ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਪੁਰਬ ਹੈ। ਉਸ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ, ਦੇਸ਼ ਵਿਦੇਸ਼ੀਆਂ ਨੂੰ, ਜਿੰਨੇ ਵੀ ਨਾਗਰਿਕ ਆ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਬਾਬਾ ਸ਼੍ਰੀ ਚੰਦ ਸੁਸਾਇਟੀ ਵੱਲੋਂ ਹਰੇਕ ਸਾਲ ਹੀ ਜੋ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਕਿਉਂਕਿ ਜਿਹੜੀ ਲੰਗਰ ਦੀ ਪ੍ਰਥਾ ਹੈ ਉਹ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ। ਤੇ ਦੇਖੋ ਕਿੰਨੇ 550 ਸਾਲ ਦੇ ਕਰੀਬ ਹੋ ਗਿਆ ਹੈ ਇਹ ਲੰਗਰ ਚੱਲਦੇ ਤੇ ਹਾਲ ਤੱਕ ਚੱਲੀ ਜਾਂਦਾ ਹੈ। ਤੇ ਉਹਨਾਂ ਦੀਆਂ ਸਿੱਖਿਆਵਾਂ ਤੋਂ, ਉਹਨਾਂ ਦੇ ਜੋ ਉਹਨਾਂ ਨੇ ਪ੍ਰਵਚਨ ਕੀਤੇ ਸੀ ਜਾਂ ਉਹਨਾਂ ਦੀਆਂ ਜੋ ਸਾਖੀਆਂ ਪੜ੍ਹ ਕੇ ਹਰੇਕ ਇਨਸਾਨ ਨੂੰ ਮਤਲਬ ਉਹਨਾਂ ਦੇ ਉੱਪਰ ਅਮਲ ਕਰਨਾ ਚਾਹੀਦਾ ਤੇ ਆਪਦਾ ਜੀਵਨ ਸਫਲ ਬਣਾਉਣਾ ਚਾਹੀਦਾ ਹੈ। ਬਾਬਾ ਸ਼੍ਰੀ ਚੰਦ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਹੈ, ਉਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਹੋਰ ਵੀ ਜਿਹੜੇ ਭਰਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਜ ਦੇ ਲੰਗਰ ਪਿੱਛੇ, ਇੱਕ ਖਾਸ ਕਰਕੇ ਮੇਰੇ ਦੋਸਤ ਹੈਗੇ ਆ ਰਾਜੂ ਜੀ NRI, ਜੋ ਬਾਹਰ ਆਇਰਲੈਂਡ ਦੇ ਵਿੱਚ ਰਹਿੰਦੇ ਆ। ਉਹ ਹਮੇਸ਼ਾ ਕੋਈ ਵੀ ਸਮਾਗਮ ਕਰਨਾ ਹੋਵੇ, ਹਮੇਸ਼ਾ ਮਤਲਬ ਸਾਡਾ ਉਹ ਆਪਣਾ ਆਪਦੇ ਕੋਲੋਂ ਸਹਿਯੋਗ ਭੇਜਦੇ ਆ ਉੱਥੋਂ। ਪਹਿਲਾਂ ਪਿੱਛੇ ਜਿਹੇ ਉਹਨਾਂ ਨੇ ਸੁਸਾਇਟੀ ਨੂੰ ਭਾਂਡੇ ਵੀ ਦਿੱਤੇ ਸੀਗੇ। ਐਤਕੀ ਵੀ ਜਦੋਂ ਅੱਜ ਲੰਗਰ ਲਾਇਆ, ਉਹਨਾਂ ਨੇ ਆਪਦੇ ਵੱਲੋਂ ਮਤਲਬ ਭਰਪੂਰ ਸਹਿਯੋਗ ਦਿੱਤਾ ਹੈ। ਉਹਨਾਂ ਦੇ ਪਰਿਵਾਰ ਦਾ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਅੱਜ ਇਸ ਲੰਗਰ ਦੇ ਵਿੱਚ ਸੇਵਾ ਪਾਈ ਹੈ। ਤੇ ਅੱਗੇ ਤੋਂ ਵੀ ਜਿਸ ਤਰ੍ਹਾਂ ਇਹ ਸੇਵਾ ਚੱਲਦੀ ਰਹੀ ਹੈ, ਸੁਸਾਇਟੀ ਕੰਮ ਕਰ ਰਹੀ ਹੈ, ਉਸੇ ਤਰ੍ਹਾਂ ਬਰਕਰਾਰ ਰਹਿਣਗੇ। ਆਉਣ ਵਾਲੀ 28 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ। ਉਸ ਦਿਨ ਹਰੇਕ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਾਇਆ ਜਾਊਗਾ। ਇਸ ਵਾਰੀ ਅਖੀਰ ਦੇ ਵਿੱਚ ਮੈਂ ਅੱਜ ਫੇਰ ਬਾਬਾ ਨਾਨਕ ਦੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ।
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਸ਼ਹਿਰ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ, ਜੋ ਕਿ ਬਾਬਾ ਸ਼੍ਰੀ ਚੰਦ ਸੇਵਕ ਸੁਸਾਇਟੀ ਵੱਲੋਂ ਗੁਰਪੁਰਬ ਤੇ ਲੰਗਰ ਲਗਾਇਆ ਗਿਆ ਹੈ ਦਾਲ ਫੁਲਕੇ ਦਾ। ਜੋ ਕਿ ਕੋਈ ਵੀ ਤਿਉਹਾਰ ਹੁੰਦਾ ਹੈ, ਇਹ ਸੁਸਾਇਟੀ ਕੁਝ ਨਾ ਕੁਝ ਐਕਟੀਵਿਟੀ ਪਾਉਂਦੀ ਰਹਿੰਦੀ ਹੈ, ਜੋ ਕਿ ਸੁਸਾਇਟੀ ਦੇ ਮੁੱਖ ਚੇਅਰਮੈਨ ਮਹੰਤ ਬਲਦੀਪ ਦਾਸ ਜੀ ਨੇ, ਉਹਨਾਂ ਦੀ ਅਗਵਾਈ ਹੇਠ ਕੁਝ ਨਾ ਕੁਝ ਕਰਦੇ ਰਹਿੰਦੀ ਹੈ ਸੁਸਾਇਟੀ। ਜੋ ਕਿ ਜਿਵੇਂ ਅੱਜ ਗੁਰਪੁਰਬ ਹੈ, ਗੁਰਪੁਰਬ ਤੇ ਲੰਗਰ ਲਗਾਇਆ ਗਿਆ ਹੈ। ਜਿਵੇਂ 28 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਉਸ ਦਿਨ ਖੂਨਦਾਨ ਕੈਂਪ ਲਗਾਇਆ ਜਾਵੇਗਾ ਇਸ ਸੁਸਾਇਟੀ ਵੱਲੋਂ। ਮੇਰੇ ਵੱਲੋਂ, ਮੇਰੀ ਸੁਸਾਇਟੀ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਲੰਗਰ ਦੀ ਪ੍ਰਥਾ ਜਿਹੜੀ ਉਹਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਂਦਾ ਹੈ, ਕਿਉਂਕਿ ਅਸੀਂ ਤਾਂ ਨਾਚੀਜ਼ ਹੈ ਤੇ ਅਕਾਲ ਪੁਰਖ ਦੀ ਵਡਿਆਈ ਹੈ ਕਿ ਉਹ ਸੇਵਾ ਲੈ ਲੈਂਦਾ ਬਾਬਾ ਸ਼੍ਰੀ ਚੰਦ ਦੇ ਸੇਵਾਦਾਰਾਂ ਤੋਂ। ਅਸਲ ਦੇ ਵਿੱਚ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅੱਜ ਤੋਂ ਤਕਰੀਬਨ 550, 560 ਸਾਲ ਵਰ੍ਹੇ ਪਹਿਲਾਂ ਜਿਹੜਾ ਇਹ ਪ੍ਰਥਾ ਸ਼ੁਰੂ ਕੀਤੀ ਸੀ, 20 ਰੁਪਏ ਦਾ ਲੰਗਰ ਛਕਾਇਆ ਸੀ। ਤੇ ਗੁਰਬਾਣੀ ਦੇ ਵਿੱਚ ਆਉਂਦਾ ਹੈ, 20 ਵਿਸਵੇ ਗੁਰ ਕਾ ਮਰਮਾ।
ਇਹ ਜਿਹੜਾ 20 ਰੁਪਏ ਦਾ ਲੰਗਰ ਹੈ, ਇਹ ਕਿਉਂ ਅਟੁੱਟ ਕਿਉਂ ਆ? ਇਸੇ ਕਰਕੇ ਜਦੋਂ ਇੱਕ ਵਾਰ ਅਸੀਂ, ਇੱਕ ਤਾਂ ਹੁੰਦਾ ਨਾ 16 ਕਲਾਂ ਸੰਪੂਰਨ, ਇਹ 20 ਕਲਾਂ ਸੰਪੂਰਨ ਹੈ। ਇਹ ਨਹੀਂ ਅਟੁੱਟ, ਇਹ ਹਮੇਸ਼ਾ ਇਦਾਂ ਹੀ ਵਰਤਦਾ ਰਹੇਗਾ। ਇਹ ਦੁਨੀਆ ਲਈ ਇੱਕ ਮਿਸਾਲ ਹੈ ਔਰ ਸਮੁੱਚੇ ਸੰਸਾਰ ਦੇ ਵਿੱਚ ਸਿੱਖ ਪੰਥ ਦੀ ਇਸੇ ਕਰਕੇ ਐਸੀ ਮਿਸਾਲ ਜਿਹੜੀ ਆ ਉਹ ਕਿਤੇ ਹੋਰ ਨਹੀਂ ਮਿਲਦੀ ਤੇ ਇਹ ਗੁਰੂ ਕਾ ਲੰਗਰ ਹਮੇਸ਼ਾ ਅਟੁੱਟ ਚੱਲਦਾ ਰਹੇਗਾ ਤੇ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਵੱਲੋਂ ਲੱਖ ਲੱਖ ਮੁਬਾਰਕਾਂ।